Good morning ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ। ਲਓ ਜੀ, ਇੱਧਰ ਮੈਂ ਚਾਹ ਧਰੀ, ਇੱਧਰ ਨਾ ਮੈਂ ਸਬਜ਼ੀ ਧਰੀ ਆ। ਜਪਜੋਤ ਦੇ ਪਾਪਾ ਨੇ ਜਾਣਾ ਹੁੰਦਾ ਨਾ, ਤਾਂ ਆਪਾਂ ਦੁਬਾਰਾ ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ। ਇੱਧਰ ਸਬਜ਼ੀ ਧਰਤੀ, ਇੱਧਰ ਆਪਾਂ ਚਾਹ ਧਰੀ ਆ।
ਤੇ ਲਓ ਜੀ, ਮਾਰਨਿੰਗ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਜਪਜੋਤ ਦੇ ਪਾਪਾ ਰੈਡੀ ਹੋ ਰਹੇ ਨੇ ਜਾਣ ਦੇ ਲਈ, ਕਿਉਂਕਿ ਤੁਹਾਨੂੰ ਪਤਾ ਡਿਊਟੀ ਤੋਂ ਇੱਥੋਂ ਜਾਂਦੇ ਨੇ ਐਂਡ ਇਨ the evening ਇਹ ਵਾਪਸ ਇੱਧਰ ਹੀ ਆ ਜਾਂਦੇ ਹੁੰਦੇ ਨੇ, ਘਰੇ ਨਹੀਂ ਜਾਂਦੇ ਆਪਣੇ ਉੱਧਰ। ਤੇ ਚਲੋ ਜੀ, ਇੱਥੇ ਆਪਣੀ ਚਾਹ ਬਣ ਗਈ ਸੀ। ਤੁਹਾਨੂੰ ਪਤਾ ਮੈਂ ਇੱਥੇ ਨਾ ਮੈਂ ਜਿੰਨੇ ਦਿਨ ਵੀ ਰਹੀ, ਕਿਉਂਕਿ ਮੰਮੀ ਤੁਹਾਨੂੰ ਪਤਾ ਸੁਬਾਹ ਨਾ ਮਾਰਨਿੰਗ 3:30 ਵਜੇ ਦੇ ਕਰੀਬ ਉੱਠਦੇ ਨੇ। ਜਦੋਂ ਡੈਡੀ ਨੇ ਜਾਣਾ ਹੁੰਦਾ, ਫਿਰ ਮੰਮੀ ਹੋਰੀ ਤਾਂ ਨਾ ਉਸ ਤੋਂ ਬਾਅਦ 7 ਵਜੇ ਦੇ ਕਰੀਬ ਉੱਠਦੇ ਹੁੰਦੇ, ਲੇਟ ਹੀ ਉੱਠਦੇ ਆ। ਤੇ ਕਿਉਂਕਿ ਉਦੋਂ ਬਾਅਦ ਕੰਮ ਕਿਹੜੇ ਰਹਿ ਜਾਂਦੇ ਹਨਾ, ਦੋ ਜਣੇ ਹੁੰਦੇ ਆ ਮੰਮੀ ਔਰ ਬ੍ਰਦਰ, ਕਈ ਵਾਰੀ ਬ੍ਰਦਰ ਵੀ ਨਹੀਂ ਹੁੰਦੇ, ਕਈ ਵਾਰੀ ਮੰਮੀ ਹੁੰਦੇ ਇਕੱਲੇ। ਫਿਰ ਮੰਮੀ ਆਰਾਮ ਨਾਲ ਉੱਠ ਕੇ ਆਪਦਾ ਆਰਾਮ ਨਾਲ ਕੰਮ ਕਰ ਲੈਂਦੇ ਹੁੰਦੇ ਪਿੱਛੋਂ ਤਾਂ। ਤੇ ਹੁਣ ਜਿਵੇਂ ਇਕੱਠੇ ਹੋਏ ਆ ਤੇ ਫਿਰ ਮੰਮੀ ਤਾਂ ਕਹਿੰਦੇ ਹੁੰਦੇ ਮੈਂ ਬਣਾ ਦਿੰਦੀ ਆ ਰੋਟੀ, ਟਿਫਨ ਵਗੈਰਾ ਮੈਂ ਰੈਡੀ ਕਰ ਦਿੰਦੀ। ਮੈਂ ਕਿਹਾ ਕੋਈ ਨਹੀਂ ਮੰਮੀ, ਮੈਂ ਹੀ ਕਰਦੀ ਹੁੰਦੀ, ਉੱਥੇ ਵੀ ਮੈਂ ਹੀ ਕਰਦੀ ਹਾਂ। ਬਾਕੀ ਮੈਨੂੰ ਟਿਫਨ ਰੈਡੀ ਕਰਨ 'ਚ ਮਜ਼ਾ ਆਉਂਦਾ ਸਹੀ ਦੱਸਾਂ ਤਾਂ, ਤੇ ਇਸ ਕਰਕੇ ਮੈਂ ਟਿਫਨ ਰੈਡੀ ਕਰ ਹੀ ਦਿੰਦੀ ਹੁੰਦੀ ਹਾਂ। ਤੇ ਮੈਂ ਨਾ ਮੰਮੀ ਨੇ ਕਿਹਾ ਤੁਸੀਂ ਰੈਸਟ ਕਰ ਲਓ ਹਨਾ, ਕਿਉਂਕਿ ਉਦੋਂ ਤੁਹਾਨੂੰ ਵੀ ਪਤਾ ਜਦੋਂ ਆਪਾਂ ਵਿੱਚ ਜੇ ਉੱਠ ਖੜ੍ਹਦੇ ਟੁੱਟਵੀਂ ਜਿਹੀ ਨੀਂਦ ਉਹ ਖਰਾਬ ਹੋ ਜਾਂਦੀ ਹੈ, ਇੱਕ ਵਾਰੀ ਉੱਠ ਖੜ੍ਹਦੇ ਜਦੋਂ 3:30 ਵਜੇ ਉੱਠਦੇ ਆ। ਤੇ ਮੈਂ ਕਿਹਾ ਚਲੋ ਤੁਸੀਂ ਪੈ ਜਾਓ। ਪੈਂਦੀ ਤਾਂ ਮੰਮੀ ਕਿੱਥੇ, ਉਹਦੇ ਨਾਲ ਦੇ ਨਾਲ ਹੀ ਨਾ 6 ਵਜੇ ਮੇਰੇ ਬਰਾਬਰ ਹੀ ਉੱਠ ਖੜ੍ਹਦੇ, 5:45 ਵਜੇ ਉੱਠਦੀ ਹੁੰਦੀ ਮੈਂ। ਮੈਂ ਉੱਠ ਕੇ ਇੱਕ ਪਾਸੇ ਸਬਜ਼ੀ ਕੱਟੀ ਪਈ ਹੁੰਦੀ ਮੇਰੀ, ਸਬਜ਼ੀ ਬਣਾ ਲੈਂਦੀ ਹਾਂ ਮੈਂ, ਤੇ ਦੂਜੇ ਬੰਨੇ ਮੈਂ ਚਾਹ ਧਰ ਲੈਂਦੀ, ਬਸ ਚਾਹ ਬਣ ਜਾਂਦੀ ਮੇਰੀ, ਚਾਹ ਪੀਣ ਬਹਿ ਜਾਂਦੀ। ਆਟਾ ਗੁੰਨ ਦਿੰਦੀ ਮੈਂ ਪਹਿਲਾਂ ਪਹਿਲਾਂ ਸਬਜ਼ੀ ਤੇ ਆਟਾ, ਤੇ ਫਿਰ ਬਸ ਚਾਹ ਪੀ ਕੇ ਤੇ ਮੈਂ ਨਾਲ ਦੇ ਨਾਲ ਰੋਟੀਆਂ ਲਾਹ ਦਿੰਦੀ ਹਾਂ ਤੇ ਕੰਮ ਵਧੀਆ ਨਿਬੜ ਜਾਂਦਾ ਛੇਤੀ ਛੇਤੀ। ਤੇ ਲਓ ਜੀ, ਇੱਥੇ ਮੈਂ ਚਾਹ ਪਾਣੀ ਵਗੈਰਾ ਪੀ ਲਿਆ ਸੀ ਤੇ ਮੈਂ ਉਸ ਤੋਂ ਬਾਅਦ ਨਾ ਬ੍ਰੇਕਫਾਸਟ ਜਸਟ ਹਸਬੈਂਡ ਦਾ ਟਿਫਨ ਰੈਡੀ ਕਰਦੀ ਹੁੰਦੀ ਹਾਂ ਜਾਂ ਜਪਜੋਤ ਦੀ ਪਰਾਂਠੀ ਰੈਡੀ ਕਰਦੀ ਹੁੰਦੀ, ਕਿਉਂਕਿ ਅਸੀਂ ਜਿਹੜਾ ਬ੍ਰੇਕਫਾਸਟ ਕਰਦੇ ਅਸੀਂ 9:30 ਤੇ 10 ਵਜੇ ਦੇ ਅੰਦਰ ਅੰਦਰ ਕਰਦੇ। ਬਟ ਜਪਜੋਤ ਨੂੰ ਤੁਹਾਨੂੰ ਪਤਾ ਹੀ ਹੈ ਰੂਟੀਨ ਇਹਦਾ ਕੀ ਹੈ, ਸਕੂਲ ਵਾਲਾ ਰੂਟੀਨ ਹੀ ਇਹਦਾ ਹੈਗਾ ਏ, 6 ਵਜੇ ਉੱਠਣਾ, 8 ਵਜੇ ਵੈਨ ਨੇ ਆਉਣਾ ਹੁੰਦਾ। ਉਸੇ ਅਕੋਰਡਿੰਗ ਇਹ 8 ਵਜੇ ਬਿਲਕੁਲ ਰੈਡੀ ਹੁਣ ਵੀ ਹੋ ਜਾਂਦਾ ਹੈਗਾ। ਆਪਾਂ ਇਹਨੂੰ 8 ਵਜੇ ਨੂੰ ਬਿਲਕੁਲ ਜਿਵੇਂ ਸਕੂਲ ਟਾਈਮ ਰੈਡੀ ਕਰਦੇ ਨੇ, ਉਸੇ ਤਰ੍ਹਾਂ ਇਹਨੂੰ ਹੁਣ ਵੀ ਰੈਡੀ ਕਰ ਦਿੰਦੇ ਆ। ਬ੍ਰੇਕਫਾਸਟ ਵੀ 8 ਵਜੇ ਤੋਂ ਪਹਿਲਾਂ ਕਰਵਾ ਦੇਣਾ ਹੁੰਦਾ ਤੇ ਉਹ ਵੀ ਤਿਆਰ ਕਰ ਦਿੰਦੇ ਆਪਾਂ। ਤੇ ਬੱਚੇ ਨੂੰ ਨਾ ਰੂਟੀਨ ਵਧੀਆ ਇੱਕ ਹੋਣਾ ਚਾਹੀਦਾ, ਫਿਰ ਬੱਚੇ ਦਾ ਰੂਟੀਨ ਡਗਮਗਾਉਂਦਾ ਨਹੀਂ, ਮਤਲਬ ਹਨਾ, ਲੇਟ ਉੱਠਣਾ, ਲੇਟ ਸੋਣਾ। ਸੋ ਭਾਵੇਂ ਲੇਟ ਜਾਂਦੇ, ਇਹ ਨਹੀਂ ਕਹਿੰਦੇ ਕਿ ਕਿਉਂਕਿ ਉਹ ਇੱਥੇ ਆਏ ਨਾ ਨਾਨਕੇ, ਥੋੜ੍ਹਾ ਜਿਹਾ ਲੇਟ ਹੀ ਸੌਂਦੇ, ਗੱਲਾਂ ਬਾਤਾਂ ਕਰਦੇ, ਕਿਉਂਕਿ ਡੈਡੀ ਵਜਾ ਦਿੰਦੇ ਨੇ 9, 9:15। ਕਈ ਵਾਰ ਤਾਂ ਇੱਕ ਟਾਈਮ ਜਲਦੀ ਆ ਜਾਂਦੇ ਡੈਡੀ, ਇੱਕ ਟਾਈਮ ਇੱਕ ਦਿਨ ਲੇਟ ਹੁੰਦੇ ਨੇ, ਸੋ ਫਿਰ ਗੱਲਾਂ ਬਾਤਾਂ ਕਰਦੇ ਹਨਾ। ਕਈ ਵਾਰੀ ਇਹਦਾ ਮਾਮੂ ਵੀ, ਤੁਸੀਂ ਮੰਨਣਾ ਨਹੀਂ, ਇੱਕ ਦਿਨ ਇਹਦਾ ਮਾਮੂ ਰਾਤ ਨੂੰ ਨਾ 2 ਵਜੇ ਆਇਆ ਤੇ ਇਹ ਨਾ ਇਹਨੂੰ ਪਤਾ ਲੱਗ ਗਿਆ 2 ਵਜੇ, ਦੇਖ ਲਓ, ਜਪਜੋਤ ਨੂੰ ਪਤਾ ਲੱਗ ਗਿਆ ਮਾਮੂ ਆ ਗਿਆ, ਉੱਠ ਕੇ ਉਹਨੂੰ ਮਿਲਿਆ ਤੇ then ਫੇਰ ਸੋ ਗਿਆ ਨਾਲ ਦੀ ਨਾਲ। ਮਾਮੂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈਗਾ। ਹੁਣ ਵੀ ਕਹਿੰਦਾ ਸੀਗਾ, ਮਾਮੂ ਕੋਲ ਆਪਾਂ ਰਹੀਏ ਮੰਮਾ, ਹਜੇ ਹੋਰ ਰਹੀਏ ਮਾਮੂ ਕੋਲ। ਤੇ ਮੈਂ ਕਿਹਾ ਬੇਟਾ ਗਰਮੀ ਬਹੁਤ ਹੋ ਗਈ ਹੈ ਤੇ ਚੱਲੀਏ ਘਰਾਂ ਨੂੰ, ਬਹੁਤ ਹੋ ਗਿਆ, ਮਤਲਬ ਬਹੁਤ ਹੁੰਦੇ ਹਨਾ। ਪਤਾ ਕੀ ਹੈ, ਗਰਮੀ ਦੇ ਵਿੱਚ ਤਾਂ ਪਤਾ ਨਹੀਂ ਕੀ ਗੱਲ, ਭਾਵੇਂ ਆਪਾਂ ਉੱਥੋਂ ਹੀ ਆਏ ਹਨਾ, ਬਟ ਇੱਦਾਂ ਹੁੰਦਾ ਕਿ ਗਰਮੀ ਦੇ ਵਿੱਚ ਨਾ ਆਪਦੇ ਘਰੇ ਰਹੋ। ਮੈਨੂੰ ਤਾਂ ਇੱਦਾਂ ਹੁੰਦਾ ਗਰਮੀ ਦੇ ਵਿੱਚ ਕਿਸੇ ਨੂੰ ਨਾ ਤੰਗ ਕਰੋ ਤੇ ਨਾ ਕੋਈ ਆਪਾਂ ਨੂੰ ਕਰੇ। ਸਹੀ ਮਾਇਨੇ ਦੇ ਵਿੱਚ ਅਸੀਂ ਤਾਂ ਹੀ ਗਰਮੀ ਦੇ ਵਿੱਚ ਵੀ ਛੁੱਟੀਆਂ ਦੇ ਵਿੱਚ ਆਲਵੇਜ਼ ਪਹਿਲਾਂ ਜਾ ਆਉਂਦੇ ਹੁੰਦੇ ਹਾਂ ਕਿ ਹੁਣ ਵੀ ਆਪਾਂ ਜਦੋਂ ਹੁਣ ਜਾ ਕੇ ਆਏ, ਪਹਿਲਾਂ ਪਹਿਲਾਂ ਠੰਡਕ ਜਿਹੀ ਰਹੀ ਆ, 2 ਕੁ ਦਿਨ ਗਰਮੀ ਰਹੀ ਆ ਤੇ ਆਪਾਂ ਘਰ ਵਾਪਸ ਆ ਗਏ ਹਾਂ। ਗਰਮੀ ਦੇ ਵਿੱਚ ਇੱਦਾਂ ਹੁੰਦਾ ਵੀ ਸਿੱਧੀ ਜਿਹੀ ਗੱਲ ਆ, ਆਪਦੇ ਘਰਾਂ ਦੇ ਵਿੱਚ ਹੀ ਵਧੀਆ ਰਹਿੰਦਾ ਹੈਗਾ, ਆਪਦਾ ਗਰਮੀ ਦੇ ਵਿੱਚ ਰਹੋ ਹੈ ਨਾ, ਕੋਈ ਲੋੜ ਨਹੀਂ ਗਰਮੀ ਦੇ ਵਿੱਚ ਕਿਸੇ ਨੂੰ ਵੀ ਤੰਗ ਨਾ ਕਰੋ। ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਨਾ ਹੀ ਆਪਾਂ ਨਾ ਮੈਨੂੰ ਖੁਦ ਨੂੰ ਵੀ ਜਦੋਂ ਮੈਂ ਕਿਸੇ ਰਿਸ਼ਤੇਦਾਰੀ 'ਚ ਵੀ ਜਾਣਾ ਹੋਵੇ ਨਾ, ਮੇਰਾ ਇੱਦਾਂ ਹੁੰਦਾ ਮੋਟਿਵ ਕਿ ਜਾਣਾ ਹੈ ਨਾ, ਜੇ ਕਿਸੇ ਨੂੰ ਮਿਲਣ ਵੀ ਜਾਣਾ ਤਾਂ ਸਰਦੀ ਦੇ ਵਿੱਚ ਜਾਓ। ਗਰਮੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ, ਖੁਦ ਨੂੰ ਵੀ ਔਖਾ ਹੁੰਦਾ, ਆਪ ਦੇ ਤੇ ਲਾ ਕੇ ਦੇਖੇ ਨਾ ਗਰਮੀ ਦੇ ਵਿੱਚ। ਜੇ ਜਾਣਾ ਵੀ 2 ਘੰਟੇ ਅਗਲੇ ਦੇ ਘਰੇ ਲਾ ਕੇ ਤੇ ਆਪਦੇ ਵਾਪਸ ਆ ਜਾਈਦਾ। ਜੇ ਆਪਾਂ ਜਾਣਾ ਵੀ ਐਮਰਜੈਂਸੀ ਜਾਣਾ ਵੀ ਪਵੇ ਨਾ ਆਪਾਂ ਨੂੰ, ਨਹੀਂ ਸਰਦਾ, ਉੱਥੇ ਜਾਈਦਾ, ਫਿਰ ਆਪਾਂ ਥੋੜ੍ਹਾ ਚਿਰ ਲਾ ਕੇ, 2-3 ਘੰਟੇ ਲਾ ਕੇ ਵਾਪਸ ਆ ਜਾਈਦਾ। ਬਟ ਕੋਸ਼ਿਸ਼ ਸਾਡੀ ਇਹ ਹੁੰਦੀ, ਅਸੀਂ ਗਰਮੀ ਦੇ ਵਿੱਚ ਕਿਤੇ ਵੀ ਨਹੀਂ ਜਾਂਦੇ ਬਾਹਰ, ਅਸੀਂ ਕਿ ਗਰਮੀ ਦੇ ਵਿੱਚ ਰਿਸ਼ਤੇਦਾਰਾਂ 'ਚ ਵੀ ਜਾਣਾ ਅਵੋਇਡ ਹੀ ਕਰਦੇ ਹੁੰਦੇ, ਸਰਦੀ ਦੇ ਵਿੱਚ ਘੁੰਮਾ ਘੁੰਮੀ ਕਰ ਆਉਂਦੇ ਹਾਂ। ਜੇ ਕਿਤੇ ਜਾਣਾ ਹੋਵੇ ਨਾ ਮਿਲਣ ਮੁਲਣ, ਸਾਰਾ ਅਸੀਂ ਸਰਦੀ ਦਾ ਟੂਰ ਰੱਖਦੇ ਹੁੰਦੇ ਹਾਂ। ਤੁਹਾਡੇ ਸਾਹਮਣੇ ਅੰਮ੍ਰਿਤਸਰ ਵਗੈਰਾ ਵੀ ਜਾਣਾ ਹੁੰਦਾ ਜਦੋਂ ਆਪਾਂ ਸਰਦੀ ਜਾਂ ਠੰਡਾ ਜਿਹਾ ਮੌਸਮ ਹੁੰਦਾ ਉਦੋਂ ਜਾਂਦੇ ਹਾਂ।
ਆ ਜਾ ਨੀਚੇ ਬੇਟਾ। ਲਓ ਜੀ, ਜਾਓ ਜੋ ਪਾਪਾ ਜਾਣ ਦੀ ਤਿਆਰੀ ਹੈ। ਇੱਥੇ ਸਾਡੇ ਛੋਟੇ ਵੱਡੇ ਖਾਂਸੀ ਕਰੀ ਜਾਂਦੇ। ਖਾਂਸੀ ਕਿਉਂ ਖਾਂਦੇ ਹੋ ਗੰਦੀਆਂ ਚੀਜ਼ਾਂ? ਖਾਂਸੀ ਸਾਰੇ ਕਰੀ ਜਾਂਦੇ ਨੇ। ਆ ਮੇਰਾ ਕਾਕਾ ਡੋਲੂ ਡੋਲੂ ਓਏ, ਕਾਕੇ ਓਏ, ਮਿੱਠੀ ਓਏ। ਸਾਡਾ ਕਾਕਾ ਏ। ਕਾਕਾ ਝੂਟੇ ਦਿੰਦਾ ਹੁੰਦਾ ਸੀ ਜੱਪ ਚ ਛੋਟਾ ਹੁੰਦਾ ਸੀ ਨਾ, ਤੇ ਤੈਨੂੰ ਦਿੰਦਾ ਹੁੰਦਾ, ਝੂਲੇ ਨੂੰ ਝੂਟੇ ਦਿੰਦਾ ਸੀ ਡਾਲਰ ਹੈ। ਝੂਲਾ ਐ ਕਰਦਾ ਸੀ, ਪੈਰਾਂ ਨਾਲ ਪੈਰ ਮਾਰਦਾ ਸੀ। ਦੇਖੀ ਕਿੰਨਾ ਲਾਡਾ ਨਾ। ਲਓ ਜੀ, ਥੋੜੇ ਜਿਹੇ ਹੈਂਡ ਵਾਲੇ ਰਹਿੰਦੇ ਆ ਕੱਪੜੇ ਆ ਜਿਵੇਂ ਹੋ ਗਏ, ਇਹ ਸਾਰੇ ਬੁਰਸ਼ ਮਾਰਨ ਵਾਲੇ ਉਸ ਤੋਂ ਬਾਅਦ ਵਾਲੇ ਤੇ ਆ ਸੁੱਕਣੇ ਵਾਲੇ। ਤੇ ਇਹ ਨਾ ਮੈਂ ਹੁਣ ਬਸ ਦੂਜਾ ਸਮਾਨ ਮੰਗਾਉਂਗੀ ਕਲੀਨਿੰਗ ਵਾਲਾ। ਤੇ ਨਾ ਮੇਰਾ ਇਰਾਦਾ ਅੱਜ ਮੈਂ ਵਾਸ਼ਰੂਮ ਦੀ ਕਲੀਨਿੰਗ ਚੰਗੀ ਤਰ੍ਹਾਂ ਕਰੂੰਗੀ। ਪਹਿਲਾਂ ਹੁਣ ਮੈਂ ਕੱਪੜੇ ਧੋ ਕੇ ਜਬ ਜਬ ਨਵਾ ਧੋ ਖਾਣਾ ਵਗੈਰਾ ਫ੍ਰੀ ਕਰਕੇ ਨਾ ਇਹਨੂੰ ਮੈਂ ਵਾਸ਼ਰੂਮ ਨੂੰ ਚੰਗੀ ਤਰ੍ਹਾਂ ਕਲੀਨ ਕਰੂੰਗੀ। ਕਿਹੜੇ ਮਤਲਬ ਟ੍ਰਿਕ ਦੇ ਨਾਲ ਕਰੂੰਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ। ਅੱਜ ਮੈਂ ਬਹੁਤ ਲੁੱਕ ਤੇ ਨਾ ਜਾਇਓ, ਨਹਾਤੇ ਧੋਤੇ ਤੋਂ ਬਿਨਾਂ ਹੀ ਮੈਂ ਵਲੌਗ ਸ਼ੂਟ ਇੱਥੇ ਕਰਦੀ ਹਾਂ। ਉੱਥੇ ਪਿੰਡ 'ਚ ਤੁਹਾਨੂੰ ਪਤਾ ਪਹਿਲਾਂ ਨਹਾਉਂਦੇ ਆ ਫਿਰ ਕੰਮ ਸ਼ੁਰੂ, ਇੱਥੇ ਪਹਿਲਾਂ ਕੰਮ ਸ਼ੁਰੂ ਕਰ ਲਈਦਾ। ਲਓ ਜੀ, ਹੁਣ ਆਪਾਂ ਤੁਹਾਡੇ ਨਾਲ ਕਿਹੜੀ ਟ੍ਰਿਕ ਵਰਤਾਂਗੇ, ਸਮਾਨ ਮੰਗਾਉਂਗੀ ਮੈਂ ਕਿਹੜੀ ਟ੍ਰਿਕ ਦਾ, ਤੇ ਫਿਰ ਤੁਹਾਨੂੰ ਸ਼ੇਅਰ ਕਰਾਂ ਕਿਹੜੀ ਟ੍ਰਿਕ ਦੇ ਨਾਲ ਆਪਾਂ ਟੂਟੀਆਂ ਟਾਈਲਾਂ ਬਿਲਕੁਲ ਚਿੱਟੀਆਂ ਜਿਵੇਂ ਬਾਜ਼ਾਰੋਂ ਨਵੀਆਂ ਲੈ ਕੇ ਆਉਂਦੇ ਡੱਬੇ, ਉਵੇਂ ਆਪਾਂ ਕਰ ਦਾਂਗੇ, ਠੀਕ ਹੈ ਜੀ। ਤੇ ਚਲੋ ਮਿਲਦੇ ਤੁਹਾਨੂੰ ਠਹਿਰ ਕੇ, ਫਿਰ ਆਪਾਂ ਕੱਪੜੇ ਵਗੈਰਾ ਕੱਢ ਕੇ ਜੋਤ ਨੂੰ ਨਵਾ ਧਵਾ ਕੇ ਰੈਡੀ ਕਰਕੇ ਫਿਰ ਮਿਲਦੇ।
ਤੇ ਲਓ ਜੀ, ਇੱਥੇ ਬਸ ਮੈਂ ਕੱਪੜਿਆਂ ਦਾ ਸਲੋਟ ਮੇਰਾ ਚੱਲਦਾ ਹੀ ਹੁੰਦਾ। ਮੈਂ ਨਾ ਸੁਬਾਹ ਜਦੋਂ ਉੱਧਰੋਂ ਕਿਚਨ ਦਾ ਕੰਮ ਨਿਬੇੜਦੀ ਹਾਂ ਨਾ, ਤੇ ਉਦੋਂ ਮੈਂ ਮਸ਼ੀਨ ਮੈਨੂੰ ਲੱਗਦਾ ਮੈਂ ਪਹਿਲਾਂ ਹੀ ਲਗਾ ਜਾਂਦੀ ਹਾਂ। ਫਿਰ ਜਿਹੜੇ ਹੱਥ ਨਾਲ ਮਲਣ ਵਾਲੇ ਹੁੰਦੇ, ਹੱਥ ਨਾਲ ਮਲ ਦਿੰਦੇ ਆ। ਵੈਸੇ ਕੱਪੜੇ ਤੁਹਾਨੂੰ ਪਤਾ ਡੇਲੀ ਉਤਾਰੀ ਦੇ ਦੋ ਦੋ ਸੂਟ ਹਨਾ, ਸੋ ਮੈਲੇ ਤਾਂ ਹੁੰਦੇ ਨੇ। ਬਾਕੀ ਹਨਾ ਘਰ ਜਾਈਦਾ ਹੀ ਨਹੀਂ ਕਿਤੇ, ਘਰੇ ਰਹੀਦਾ, ਲਾ ਲਓ ਸਭ ਅੰਦਰ ਹੀ ਅੰਦਰ ਰਹੀਦਾ, ਤੇ ਫਿਰ ਕੱਪੜੇ ਮੈਲੇ ਵੀ ਕਿੱਥੋਂ ਹੋਣੇ, ਨਾ ਕੋਈ ਪਸੀਨਾ ਆਉਣਾ ਨਾ ਕੋਈ ਕੁਛ, ਮੈਲੇ ਬਿਲਕੁਲ ਵੀ ਨਹੀਂ ਹੁੰਦੇ ਕੱਪੜੇ। ਤੇ ਮੈਂ ਉੱਠਦਾ ਸਾਰ, ਮੈਨੂੰ ਆਦਤ ਆ, ਮੈਂ ਜੇ ਇੱਕ ਵਾਰੀ ਉੱਠ ਖੜੀ, ਮੈਂ ਦੁਬਾਰਾ ਨਾ ਤਾਂ ਪੈਣਾ ਹੁੰਦਾ ਤੇ ਨਾ ਮੈਥੋਂ ਬੈਠਾ ਹੀ ਜਾਂਦਾ। ਮੈਨੂੰ ਇੱਦਾਂ ਹੁੰਦਾ ਜੇ ਉਹ ਮੈਨੂੰ ਕੰਮ ਦਿੰਦੇ ਨੇ, ਮੈਨੂੰ ਇੱਦਾਂ ਹੁੰਦਾ ਕੰਮ ਨਿਬੇੜ ਕੇ ਸਗੋਂ ਬੰਦਾ ਫ੍ਰੀ ਜਿਹਾ ਹੋ ਕੇ ਨਹਾ ਧੋ ਕੇ ਬੈਠੇ ਨਾ, ਤੇ ਨਾਲੇ ਵਧੀਆ ਲੱਗਦਾ ਹੈਗਾ। ਤੇ ਫਿਰ ਮੇਰੀ ਆਦਤ ਇੱਥੇ ਸ਼ੁਰੂ ਤੋਂ ਹੀ, ਇੱਥੇ ਵੀ ਮੈਂ ਜਦੋਂ ਕੁਆਰੀ ਹੁੰਦੀ ਸੀ ਨਾ, ਅਸੀਂ ਨਾ ਮੈਂ ਔਰ ਮੰਮੀ ਅਸੀਂ 10 ਵਜੇ ਤੋਂ, ਉਦੋਂ ਤਾਂ ਮੰਮੀ ਦੇ ਗੋਡੇ ਗੁੱਡੇ ਕੁਛ ਨਹੀਂ ਦੁਖਦੇ ਸੀ, ਤਾਂ ਹੁਣ ਦੁਖਣ ਲੱਗੇ ਮੰਮੀ ਦੇ ਗੋਡੇ, ਤੇ ਕੁਛ ਨਹੀਂ ਦੁਖਦਾ ਸੀ। ਤੇ ਅਸੀਂ ਨਾ ਮੈਂ ਔਰ ਮੰਮੀ ਅਸੀਂ ਸਹੀ ਮਾਇਨੇ 'ਚ 10 ਵਜੇ ਨੂੰ ਅਸੀਂ ਫ੍ਰੀ ਹੋ ਜਾਂਦੇ ਹੁੰਦੇ ਸੀ। ਮੈਂ ਔਰ ਮੰਮੀ ਅਸੀਂ 10 ਵਜੇ ਜਦੋਂ ਫ੍ਰੀ ਹੋਣਾ ਤੇ ਅਸੀਂ ਫਿਰ ਰੈਸਟ ਕਰ ਲੈਂਦੇ ਹੁੰਦੇ ਸੀ। ਫਿਰ ਅਸੀਂ ਦੁਪਹਿਰੇ ਸਬਜ਼ੀ ਭਾਜੀ ਕੱਟਣ ਬਹਿ ਜਾਂਦੇ, ਦੋਨੋਂ ਜਾਣੀਆਂ ਹੁੰਦੀਆਂ ਸੀ। ਦੀਦੀ ਦੇ ਵਿਆਹ ਹੋ ਗਿਆ ਸੀ, ਕਈ ਵਾਰ ਬ੍ਰਦਰ ਆ ਹੁੰਦਾ ਸੀ ਘਰੇ, ਕਈ ਵਾਰ ਇਹ ਜੋਬ ਗਿਆ ਹੁੰਦਾ ਸੀ ਹਨਾ, ਤੇ ਸੋ ਘੱਟ ਹੀ, ਮਤਲਬ ਇਹ ਵੀ ਘਰੇ ਘੱਟ ਹੁੰਦਾ ਸੀ, ਹਫਤੇ 'ਚ 2-3 ਦਿਨ ਘਰੇ ਹੁੰਦਾ ਸੀ। ਅਦਰਵਾਈਜ਼ ਅਸੀਂ ਮੈਂ ਔਰ ਮੰਮੀ ਟਾਈਮ ਸਪੈਂਡ ਕਰਦੇ ਸੀ ਸਾਰਾ ਦਿਨ, ਤੇ ਰਾਤ ਨੂੰ ਚਲੋ ਡੈਡੀ ਆ ਜਾਂਦੇ ਸੀ ਹਨਾ, ਤੇ ਅਸੀਂ ਬਹੁਤ ਜਲਦੀ ਕੰਮ ਕਰ ਲੈਂਦੇ ਸੀ। ਉਹੀ ਰੂਟੀਨ ਮੇਰਾ ਇੱਥੇ ਬਣਿਆ ਹੋਇਆ। ਮੈਂ ਭਾਵੇਂ ਵਿਆਹੀ ਗਈ ਹਾਂ, ਬਟ ਮੈਂ ਆ ਕੇ ਉਹੀ ਕੰਮ ਮੇਰੇ ਹੈਗੇ ਆ, ਕੁਆਰੇ ਹੁੰਦਿਆਂ ਵਾਲੀ ਫੀਲਿੰਗ ਸਮਝ ਲਓ, ਕੰਮ ਕਰਨ ਦੀ ਉਹੀ ਸਿਸਟਮ ਮੇਰਾ ਹੈਗਾ। ਇੱਥੇ ਆਏ ਆ ਨਾ, ਅੰਦਰੋਂ ਅੰਦਰ ਰਹਿੰਦੇ ਆ ਇੱਥੇ, ਤਾਂ ਮੇਰਾ ਸ਼ੂਟ ਹੋ ਗਿਆ ਕਿ ਕੈਮਰਾ ਮੇਰਾ ਇੱਕ ਜ਼ਿਆਦਾਤਰ ਮਤਲਬ ਸਟੈਂਡ ਪਿਆ ਹੀ ਹੁੰਦਾ ਇੱਥੇ ਦੇ ਅੰਦਰ। ਉੱਥੇ ਆਪਾਂ ਨੂੰ ਖੁੱਲ੍ਹਾ ਵਿਹੜੇ ਕਰਕੇ ਸਟੈਂਡ ਬਾਰ-ਬਾਰ ਚੱਕਣਾ ਕਰਨਾ ਧਰਨਾ ਔਖਾ ਲੱਗਦਾ, ਇਸ ਕਰਕੇ ਵੀਡੀਓ ਆਪਾਂ ਨੂੰ ਘੱਟ ਸ਼ੂਟ ਉੱਥੇ ਮੇਨ ਮੇਨ ਕੰਮਾਂ ਦੀ ਕਰਦੇ ਹੁੰਦੇ ਆਪਾਂ, ਜ਼ਿਆਦਾ ਨਹੀਂ ਸ਼ੂਟ ਕਰਦੇ। ਇਹ I hope ਕਿ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗ ਰਹੇ ਹੋਣਗੇ ਹਨਾ। ਥੋੜ੍ਹੇ ਜਿਹੇ ਨਾਲੇ ਤਾਂ ਡਿਫਰੈਂਟ ਹੋ ਗਏ, ਬਾਕੀ ਮੈਂ ਜ਼ਿਆਦਾ ਸ਼ੂਟ ਨਹੀਂ ਕੀਤੇ, ਜਿੰਨੇ ਜਿੰਨੇ ਵੀ ਕੀਤੇ ਚਲੋ ਓਨੇ ਵੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੈਂ। ਤੇ ਚਲੋ ਜੀ।
ਲਓ ਜੀ, ਅਜੇ ਆਪਣਾ ਸਫਾਈ ਅਭਿਆਨ ਸ਼ੁਰੂ ਚੱਲ ਰਿਹਾ ਹੈ ਤੇ ਹਜੇ ਆਪਾਂ ਕੱਪੜੇ ਮੈਂ ਕਿਹਾ ਇੱਥੇ ਹੀ ਪਾਤੇ, ਉੱਪਰ ਜਾਣ ਦੇ ਨਾ ਵਾਹ ਨਹੀਂ, ਇੱਥੇ ਪਾਤੇ ਆ। ਤੇ ਹੁਣ ਆਪਾਂ ਜਪਜੋਤ ਨੂੰ ਰੈਡੀ ਕਰਤਾ ਆ, ਨਹਾ ਧੋ ਕੇ ਖਾਣਾ ਵਗੈਰਾ ਇਹਨੇ ਡਨ ਕਰ ਲਿਆ ਆ। ਤੇ ਮੈਂ ਹਜੇ ਨਹਾਉਂਗੀ ਠਹਿਰ ਕੇ, ਮੈਂ ਨਾ ਬਾਥਰੂਮਾਂ ਦੀ ਕਲੀਨਿੰਗ ਕਰਨੀ ਆ, ਤੁਹਾਨੂੰ ਦੱਸਿਆ ਨਾ ਬਾਥਰੂਮ ਦੀਆਂ, ਨਾਲੇ ਤਾਂ ਤੁਹਾਡੇ ਨਾਲ ਟ੍ਰਿਕ ਸ਼ੇਅਰ ਕਰ ਦਾਂਗੇ, ਨਾਲੇ ਕਲੀਨਿੰਗ ਹੋ ਜੂ, ਦੋ ਕੰਮ ਹੋ ਜਾਣਗੇ। ਤੇ ਉੱਥੇ ਹੈ ਨਾ ਪਿੰਡ 'ਚ ਤਾਂ ਤੁਹਾਨੂੰ ਪਤਾ ਧੁੱਪ ਚੜ੍ਹ ਜਾਂਦੀ ਹੈ ਬਾਥਰੂਮ ਵਿਹੜੇ 'ਚ, ਇੱਥੇ ਅੰਦਰ ਅੰਦਰ। ਚਲੋ ਇੱਥੇ ਮੈਂ ਕਿਹਾ ਤੁਹਾਨੂੰ ਨਾਲ ਟ੍ਰਿਕ ਸ਼ੇਅਰ ਕਰ ਦਿੰਦੇ ਤੁਹਾਡੇ ਨਾਲ, ਤੇ ਮਿਲਦੇ ਫਿਰ ਤੁਹਾਨੂੰ ਠਹਿਰ ਕੇ, ਠੀਕ ਹੈ ਜੀ। ਸਬਜ਼ੀ ਲੈਣੇ ਸਾਡੇ ਸ਼ਹਿਰਾਂ 'ਚ ਕਿਵੇਂ, ਸਬਜ਼ੀ ਵਾਲਾ ਕਿੱਧਰ ਗਿਆ? ਅਸੀਂ ਤਾਂ ਕਿ ਸਬਜ਼ੀ ਲੈਣ ਆਏ ਆ, ਬਾਹਰ ਭੱਜ ਗਏ। ਤੂੰ ਆ ਜਾ ਜਪਜੋਤ ਸਿੰਘ। ਚਲੋ ਜੀ, ਸਬਜ਼ੀ ਲੈਣੇ ਆ।
ਚੱਲ ਜਪ ਜੋ ਸਬਜ਼ੀ ਲਈਏ, ਸਬਜ਼ੀ ਆਈ ਸ਼ਹਿਰ 'ਚ। ਉਰੇ ਇੱਧਰ ਆਈ, ਬਾਈਕ ਆ ਰਹੀ ਹੈ ਨਾ ਇੱਧਰ। ਆ ਪਾਕਟ ਕਿਵੇਂ ਬਾਹਰ ਕੱਢੀ ਨਾਲੇ, ਪਤਾ ਨਹੀਂ ਲੱਗਦਾ ਤੁਹਾਨੂੰ।
ਝਾੜ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ?
चल 20 रुपए।
ਕਿੰਨਾ ਲੈਣਾ?
बेचे तुम्हारे 20 रुपए किलो,
ਇਹ ਤਾਂ ਵਾਟਰਮੈਲਨ ਹੈਗਾ ਬੇਟਾ।
ਕਿੰਨਾ ਲੈਣਾ?
तुम्हारे 20 रुपए किलो।
ਆਪਾਂ ਤਾਂ ਦਿਨੇ ਦਿਨੇ ਖਾਣੇ ਆ, ਆਪਣੇ ਕੋਲ ਕਿਲੋ
ਕਿੰਨੇ ਰਹਿ ਗਏ?
ਲੈ ਲਾ। ਹਾਂ ਵੀ।
ਕਿਲੋ।
ਹੋਰ।
कह रहे 40 का रेट, तुम्हें 20 लगाएंगे।
ਕੀ ਕਰਨੇ ਆ?
ਇੰਨੇ ਕਰਨੇ, ਅੱਧੇ ਹੀ ਲੈ ਫਿਰ।
ਅੱਧਾ ਕਿਲੋ ਦੇ ਭਈਆ, ਇੰਨੇ ਨਹੀਂ।
ਕੀ ਬੱਗੇ ਨੇ ਰਾਤ ਨੂੰ ਤਾਂ ਬਣਾਉਣੀ ਨਹੀਂ ਆਪਾਂ।
ओए बी नहीं होते इसमें, इन्हें रह जाएगा। हाँ
ਆ ਕਰ ਦੇ।
हेलो, और कोई चीज?
ਹੋਰ ਦੇਖ ਲਾ।
ਟਮਾਟਰ ਹੈਗੇ?
ਟਮਾਟਰ ਵੱਲੋਂ ਪਏ ਵਾਧੂ।
ਬਸ ਫਿਰ ਭਿੰਡੀ ਲੈ ਲਓ।
भिंडी
ਭਿੰਡੀ ਲੈ ਲਓ। ਕੀ ਰੇਟ ਆ?
बेचा तो 40, तुम्हें 20 रुपए किलो। बोलो कितनी कर दें?
ਅੱਧਾ ਕਿਲੋ ਦੇ ਦਿਓ।
किलो
ਨਾ ਨਾ, ਅੱਧਾ ਕਿਲੋ।
आधा किलो क्या बने?
ਕਿਲੋ ਹੀ ਲੈ ਲਾ ਬੱਗੇ ਨੂੰ ਵੀ ਦੇਣੇ।
ਕਿਲੋ ਦੇ ਦਿਓ। ਪ੍ਰਾਹੁਣਾ ਜਾਂਦਾ ਡਿਊਟੀ ਤੇ ਸਵੇਰੇ, ਸਬਜ਼ੀ ਬਣਾ ਦਿੰਦੀ ਹੈ, ਨਾਲ ਲੈ ਜਾਂਦਾ।
वही तो मैं कह रहा।
ਪੱਕੀ ਨਾ ਹੋਵੇ, ਦਾਣੇ ਨਾ ਹੋਣ ਵਿੱਚ।
ਰਾਮ ਰਾਮ ਬੋਲੇ ਤੈਨੂੰ।
ਰਾਮ ਰਾਮ। ਸੈਂਚਰੀ ਪਈ ਆ ਭਰਾਵਾ, ਖਾਧੀ ਨੀ।
ਅੱਜ ਉਹ ਖਾਵਾਂਗੇ ਫੇਰ ਲਵਾਂਗੇ।
ਹਾਂ, 3 ਕਿਲੋ ਲਿਆ ਪਰਸੋਂ, ਉਵੇਂ ਹੀ ਪਈ ਆ।
और कोई चीज?
ਕਿੰਨੇ ਹੋ ਗਏ?
घिया कद्दू एक ही रह गया, 10 रुपए दे दो।
ਨਹੀਂ ਪਏ ਕੱਦੂ ਤੇ ਲਿਆਈ ਉੱਥੋਂ ਬਿਨਾਂ ਰੇਹ ਸਪਰੇ ਤੋਂ।
ਕੱਦੂ ਲਿਆਂਦੇ ਆ ਪਿੰਡੋਂ।
हेलो हेलो,
ਕੱਦੂ ਤੋੜ
ਚੱਕੋ ਫਿਰ।
ਕਿੰਨੇ ਹੋ ਗਏ?
मतीरा लेने।
ਹਾਂ ਭਾਈ, ਐਡਾ ਪਿਆ 3 ਕਿਲੋ ਦਾ ਹੀ।
ਬਾਜ਼ਾਰ ਲੱਗਾ ਪਿਆ।
ਕੇਲੇ ਲੈਣੇ ਆ?
ਕੇਲੇ ਮੈਂ ਛਾਤੀ ਜਾਮ ਆ। ਨਾ ਨਾ, ਛਾਤੀ ਜਵਾਕਾਂ ਸਾਰਿਆਂ ਦੀ ਜਾਮ ਆ। ਜਬ ਜੋ ਚੱਲਿਆ ਮਾਸੀ ਘਰੇ, ਦੂਜੀ ਘਰੇ, ਚਾਚੇ ਘਰੇ। ਚੱਲ ਚੱਲ ਜਾ। ਲੋ ਜੀ, ਅੱਜ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਟੂਟੀਆਂ ਦੀ ਵੀਡੀਓ। ਦੇਖੋ, ਆਹ ਟੂਟੀਆਂ ਦੇ ਉੱਪਰ ਜਿੱਦਾਂ ਇੱਦਾਂ ਸ਼ੋਰਾ ਜਿਹਾ ਟਾਈਪ ਜੰਮ ਜਾਂਦਾ ਹਨਾ। ਸੋ ਆਪਾਂ ਇਹਨਾਂ ਨੂੰ ਅੱਜ ਇੱਕ ਬਿਲਕੁਲ ਆਸਾਨ ਤਰੀਕੇ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ, ਟੂਟੀਆਂ ਨੂੰ ਕਿਸ ਤਰ੍ਹਾਂ ਸਾਫ਼ ਕਰ ਸਕਦੇ, ਕਿਉਂਕਿ ਨਾ ਮੀਂਹ ਵਗੈਰਾ ਪੈਂਦਾ ਇੱਧਰੋਂ ਸ਼ੈੱਡ ਦੇ ਉੱਪਰੋਂ ਜਿਹੜਾ ਪਾਣੀ ਵਗੈਰਾ ਆਉਂਦਾ, ਸੋ ਉਹਦੇ ਨਾਲ ਜਿਹੜੀਆਂ ਟੂਟੀਆਂ ਖਰਾਬ ਹੋ ਜਾਂਦੀਆਂ। ਇੱਕ ਪਾਣੀ ਦੂਸਰਾ ਜੋ ਨਲਕੇ ਵਾਲਾ ਹੁੰਦਾ, ਜਦੋਂ ਇਸ ਤਰ੍ਹਾਂ ਟੂਟੀਆਂ ਤਾਂ ਜਿਹੜਾ ਸਾਰਾ ਬਿਲਕੁਲ ਸਿਸਟਮ ਖਰਾਬ ਹੋ ਜਾਂਦਾ, ਖਰਾਬ ਹੋ ਜਾਂਦੀਆਂ। ਇਹਦੀਆਂ ਮਹਿੰਗੀਆਂ ਟੂਟੀਆਂ ਨੇ ਹਨਾ। ਸੋ ਅੱਜ ਕੱਲ੍ਹ ਟੂਟੀ ਤੁਹਾਨੂੰ ਪਤਾ 1000 ਤੋਂ ਘੱਟ ਤਾਂ ਬਿਲਕੁਲ ਵੀ ਆਉਂਦੀ ਹੈ ਤੇ ਇਹ 1000 ਤੋਂ ਉੱਪਰ ਟੂਟੀ ਹੈ। ਸੋ ਆਪਾਂ ਇਹਨਾਂ ਨੂੰ ਅੱਜ ਕਰਦੇ ਹਾਂ ਇੱਕ ਆਸਾਨ ਤਰੀਕੇ ਨਾਲ ਕਲੀਨਿੰਗ। ਤੇ ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੋਈ ਚੈਨਲ ਤੇ ਨਹੀਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰਾ ਜਿਹੜਾ ਟ੍ਰਿਕ ਕਿੱਦਾਂ ਦਾ ਲੱਗਾ। ਠੀਕ ਹੈ ਜੀ, ਕਰਦੇ ਹਾਂ ਟਰਾਈ ਸ਼ੁਰੂ। ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਾਂਗੇ ਦੱਸਦੇ ਹਾਂ ਤੁਹਾਨੂੰ ਮੈਂ। ਠੀਕ ਹੈ ਜੀ, ਆ ਜਾਓ। ਲਓ ਜੀ, ਆਹ ਆਪਾਂ ਸਰਫ ਤੇ ਮਿੱਠਾ ਸੋਡਾ ਲੈ ਲਿਆ ਸੀ, 2 ਚਮਚੇ ਤੇ 1 ਚਮਚਾ, 2 ਚਮਚੇ ਮਿੱਠੇ ਸੋਡੇ ਦੇ ਮੈਨੂੰ ਲੱਗਦਾ, ਤੇ ਨਾਲ ਪਾਵਾਂਗੇ ਵਿਨੇਗਰ।
ਠੀਕ ਹੈ ਜੀ, ਇਹ ਦੇਖੋ ਕਿੰਨਾ ਵਧੀਆ ਮਿਕਸਚਰ ਜਿਹੜਾ ਤਿਆਰ ਹੋ ਗਿਆ, ਮਿਸ਼ਰਣ। ਠੀਕ ਹੈ ਜੀ, ਇਹ ਮਿਕਸਚਰ ਨੂੰ ਆਪਾਂ ਮਿਕਸ ਕਰ ਲੈਣਾ ਇੱਕ ਬ੍ਰਸ਼ ਦੀ ਸਹਾਇਤਾ ਦੇ ਨਾਲ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਲਗਾਵਾਂਗੇ ਆਪਾਂ ਟੂਟੀਆਂ ਦੇ ਉੱਪਰ। ਠੀਕ ਹੈ ਜੀ। ਤੇ ਲਓ ਜੀ, ਆਪਾਂ ਆ ਗਏ ਸੀ ਇੱਥੇ ਨਾ ਟੂਟੀਆਂ ਦੀ ਕਲੀਨਿੰਗ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟੀ ਕਿ ਟੂਟੀਆਂ ਨਾ ਉੱਪਰ ਜਾਲ ਆ, ਐਂਡ ਉਹ ਜਾਲ ਦੇ ਨਾਲ ਜਦੋਂ ਮੀਂਹ ਵਗੈਰਾ ਪੈਂਦਾ ਤੇ ਉਹ ਪਾਣੀ ਜਿਹੜਾ ਟੂਟੀਆਂ ਦੇ ਉੱਪਰ ਆ ਨਾ ਰੇਨ ਵਗੈਰਾ ਦਾ ਪੈਂਦਾ। ਤੇ ਬਾਕੀ ਸਮ ਟਾਈਮ ਜਿਹੜਾ ਟੂਟੀ ਦਾ ਪਾਣੀ ਹੁੰਦਾ, ਜਿਵੇਂ ਵਾਟਰ ਬਾਕਸ ਦਾ ਪਾਣੀ ਨਹੀਂ ਆਉਂਦਾ, ਤੇ ਫਿਰ ਸ਼ੋਰੇ ਵਾਲਾ ਪਾਣੀ ਮਤਲਬ ਦੂਜਾ ਚੜ੍ਹਾ ਲੈਂਦੇ ਆਪਾਂ ਨੀਚੇ ਵਾਲਾ, ਧਰਤੀ ਵਾਲਾ, ਤੇ ਫਿਰ ਉਹ ਸ਼ੋਰੇ ਵਾਲੇ ਪਾਣੀ ਦੇ ਨਾਲ ਜਿਹੜੀਆਂ ਟੂਟੀਆਂ ਬਿਲਕੁਲ ਨਾ ਖਰਾਬ ਹੋ ਜਾਂਦੀਆਂ, ਜੇ ਤਾਂ ਡੇਲੀ ਸਾਫ਼ ਕੀਤੀਆਂ ਜਾਣ, ਹੈ ਨਾ। ਡੇਲੀ ਤਾਂ ਤੁਹਾਨੂੰ ਪਤਾ ਕੋਈ ਵੀ ਨਹੀਂ ਕਰਦਾ ਡੇਲੀ ਤਾਂ ਨਾ, ਤੇ ਹਫਤੇ ਦੇ ਵਿੱਚ 2-3 ਦਿਨ ਆਪਾਂ ਚੰਗੀ ਤਰ੍ਹਾਂ ਟੂਟੀਆਂ ਸਾਫ਼ ਕਰਦੇ ਹੈਗੇ ਆ, ਤੇ ਊਂ ਆਪਾਂ ਪਾਣੀ ਭਾਵੇਂ ਰੋਜ਼ ਡੋਲ੍ਹ ਦਈਏ। ਤੇ ਨਾ ਇਹਦੇ ਤੇ ਸ਼ੋਰੇ ਜਿਹੇ ਟਾਈਪ ਉਹ ਹੋਇਆ ਪਿਆ ਸੀਗਾ, ਕਿਉਂਕਿ ਹੁਣ ਲਗਾਤਾਰ ਮੀਂਹ ਪਏ ਆ ਨਾ। ਤੇ ਮੈਂ ਕਿਹਾ ਚਲੋ ਮੈਂ ਇੱਕ ਕੋਈ ਟ੍ਰਿਕ ਯੂਜ਼ ਕਰਕੇ ਦੇਖਦੇ, ਬਹੁਤ ਸਾਰੀਆਂ ਟ੍ਰਿਕਸ ਦੇਖਦੇ ਹੁੰਦੇ ਆ ਨਾ ਆਪਾਂ। ਤੇ ਚਲੋ ਮੈਂ ਕਿਹਾ ਕੋਈ ਟ੍ਰਿਕ ਲਗਾ ਕੇ ਦੇਖਦੇ ਆ, ਜੇ ਕੋਈ ਕੰਮ ਕਰ ਗਈ ਕੋਈ ਟ੍ਰਿਕ ਤੇ ਕਲੀਨ ਹੋ ਜਾਣਗੀਆਂ, ਤੇ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਆ। ਤੇ ਆਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿਹੜਾ ਕਿਹੜਾ ਸਮਾਨ ਲਿਆ। ਲਓ ਜੀ, ਇੱਥੇ ਮੈਂ ਟੂਟੀਆਂ ਕਲੀਨ ਕਰ ਲਈਆਂ ਸੀ। ਤੇ ਲਓ ਜੀ, ਟੂਟੀਆਂ ਮੈਂ ਕਲੀਨ ਕਰ ਲਈਆਂ ਸੀ ਤੇ ਮੈਂ ਲੱਗਦੇ ਹੱਥ ਮੈਂ ਕਿਹਾ ਚਲ ਜਿੰਨਾ ਕੁ ਪੱਥਰ ਲੱਗਾ ਹੋਇਆ ਸਾਈਡਾਂ ਤੇ, ਇਹਨੂੰ ਵੀ ਚਲੋ ਕਲੀਨ ਕਰ ਲੈਂਦੀ ਹਾਂ। ਮੇਰੀ ਆਦਤ ਆ, ਮੈਂ ਕੰਮ ਕਰਦੀ ਕਰਦੀ ਕਿੱਧਰ ਹੋਰ ਹੀ ਭੱਜ ਜਾਂਦੀ, ਹੋਰ ਕੰਮ ਹੀ ਕਰਨ ਬਹਿ ਜਾਂਦੀ ਹਾਂ। ਇਹੀ ਹਾਲ ਆ, ਮੈਂ ਕਰਦੀ ਤਾਂ ਟੂਟੀਆਂ ਕਲੀਨ ਪਈ ਸੀ, ਕਰਦੀ ਕਰਦੀ ਮੈਂ ਸਾਹਮਣੇ ਦੇਖਿਆ, ਮੈਂ ਕਿਹਾ ਮਾਣਾ ਇਹਨਾਂ ਤੇ ਵੀ ਮਾਰ ਹੀ ਸੁੱਟ ਹੁਣ ਤੂੰ, ਹੈ ਨਾ, ਟਾਈਲਾਂ ਦੇ ਉੱਪਰ ਵੀ, ਹੈ ਨਾ, ਸਰਫ ਵਗੈਰਾ ਜਿਹੜੀ ਉਹ ਮੇਰਾ ਬਚਿਆ ਸੀਗਾ ਜਿਹੜਾ ਬਣਾਇਆ ਸੀ ਸੋਲਿਊਸ਼ਨ ਜਿਹਾ, ਤੇ ਮੈਂ ਕਿਹਾ ਚਲੋ ਆਪਾਂ ਇਹਨੂੰ ਮਾਰ ਹੀ ਲੈਂਦੇ ਇਹਦੇ ਤੇ ਵੀ, ਕੀ ਪਤਾ ਕਲੀਨ ਇਹਦੇ ਨਾਲ ਵੀ ਹੋ ਜਾਣ। ਤੇ ਮੈਂ ਲੱਗਦੇ ਹੱਥ ਜਿਹੜਾ ਕੰਮ ਮੇਰੇ ਅੱਗੇ ਦੀਂਹਦਾ ਹੋਵੇ ਮੈਂ ਫੱਟੇ ਚੱਕ ਦਿੰਦੀ, ਉਹੀ ਹਾਲ ਬਸ ਇੱਥੇ ਮੇਰਾ। ਤੇ ਚਲੋ ਜੀ, ਮੈਂ ਇੱਥੇ ਵੀ ਕਲੀਨਿੰਗ ਕਰਨ ਲੱਗ ਗਈ ਸੀਗੀ। ਟੂਟੀਆਂ ਕਾਫੀ ਹੱਦ ਤੱਕ ਕਲੀਨ ਹੋ ਗਈਆਂ ਸੀ, ਬਟ ਥੋੜ੍ਹੀਆਂ ਥੋੜ੍ਹੀਆਂ ਰਹਿੰਦੀਆਂ ਸੀਗੀਆਂ, ਤੇ ਉਹ ਮੈਂ ਕਿਹਾ ਹੌਲੀ ਹੌਲੀ ਹੋਣਗੀਆਂ। ਮਤਲਬ ਆਪਾਂ ਜੇ ਕਹੀਏ ਇੱਕੋ ਵਾਰੀ ਕੋਈ ਵੀ ਚੀਜ਼ ਇੱਕੋ ਲਾਗਤ ਦੇ ਨਾਲ ਕਲੀਨ ਹੋ ਜਾਂਦੀ, ਨਹੀਂ, ਇੱਕੋ ਲਾਗਤ ਦੇ ਨਾਲ ਕਲੀਨ ਨਹੀਂ ਹੋਣੀ ਸੀ। ਤੇ ਲਓ ਜੀ, ਬਸ ਹੁਣ ਮੈਂ ਟੂਟੀਆਂ ਨੂੰ ਕਰ ਦਿੰਦੀ ਹਾਂ ਕਲੀਨ, ਨਾਲੇ ਕਰ ਦਿੰਦੀ ਹਾਂ ਉਹਨੂੰ ਕਲੀਨ, ਟਾਈਲਾਂ ਨੂੰ। ਤੇ ਬਾਕੀ I hope ਕਿ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗ ਰਹੇ ਹੋਣਗੇ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਫੁੱਲ ਸਪੋਰਟ ਕਰਿਆ ਕਰੋ, ਕਿਉਂਕਿ ਹਨਾ ਤੁਹਾਨੂੰ ਵੀ ਪਤਾ ਕਿ ਜਦੋਂ ਵੀਡੀਓ ਦੇਖਦੇ ਆਪਾਂ, ਇਹ ਤਾਂ ਹੈ ਨਹੀਂਗਾ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ, ਹਨਾ, ਸਾਰਾ ਪਤਾ ਲੱਗਦਾ ਕਿਹੜੇ ਭੈਣ ਭਾਈ ਨੇ ਫੁੱਲ ਵਾਚ ਕੀਤੀ, ਕਿਹੜੇ ਨਹੀਂ ਕੀਤੀ। ਬਾਕੀ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਸ਼ੁਰੂ ਤੋਂ, ਹਨਾ, ਆਪਣੇ ਉਹ ਭੈਣ ਭਾਈਆਂ ਦਾ ਪਤਾ ਹੁੰਦਾ ਆਪਣੇ ਨਾਲ ਕਿਹੜੇ ਭੈਣ ਭਾਈ ਜੁੜੇ। ਨਿਊ ਭੈਣਾਂ ਵੀ ਜੁੜੀਆਂ ਨੇ, ਇੰਨੀਆਂ ਵਧੀਆ ਜੁੜੀਆਂ ਨੇ ਨਾ, ਤੇ ਸੱਚੀ ਦੱਸ ਨਹੀਂ ਸਕਦੀ, ਫੁੱਲ ਸਪੋਰਟ ਵਾਲੀਆਂ ਜੁੜੀਆਂ ਨੇ। ਬਟ ਇਹ ਜਿਹੜੀ ਇੱਕ ਅੱਧੀ ਭੈਣ ਕਰ ਜਾਂਦੀ ਹੈ ਨਾ ਭੈਣ ਬਣ ਕੇ, ਪਲੀਜ਼ ਫੁੱਲ ਵਾਚ ਕਰਿਆ ਕਰੋ, ਕਿਉਂਕਿ ਨਾ ਸਪੋਰਟ ਹੁੰਦੀ ਹੈ ਨਾ ਜਿਹੜੀ ਦਿਲ ਤੋਂ ਕਰੀਦੀ ਹੁੰਦੀ। ਕੋਈ ਕਿਸੇ ਵੀ ਕੰਮ, ਇਹ ਨਹੀਂਗਾ ਕਿ ਇੱਕ YouTube ਦੀ ਗੱਲ ਕਰਦੇ ਆ, ਕਿਸੇ ਵੀ ਪਹਿਲੂ ਤੇ ਆਪਾਂ ਕਿਸੇ ਨੂੰ ਸਪੋਰਟ ਕਰਦੇ ਹਾਂ, ਉਹਨੂੰ ਫੁੱਲ ਕਰੋ, ਦਿਲ ਤੋਂ ਕਰੋ। ਸੋ ਆਪਾਂ ਜਿਹਨੂੰ ਵੀ ਕਰਦੇ ਆ ਫੁੱਲ ਕਰਦੇ ਆ ਤੇ ਦਿਲ ਤੋਂ ਕਰਦੇ ਆ, ਹਨਾ, ਕਿਉਂਕਿ ਆਪਣਾ ਮਾੜੀ ਜਿਹੀ ਨੀਤ ਨਾਲ ਕੰਮ ਨਹੀਂ ਕਰਿਆ ਜਾਂਦਾ, ਜਿਵੇਂ ਕਹਿਣ ਦਾ ਮਤਲਬ। ਹੁਣ ਇੱਥੇ ਮੈਂ ਤੁਹਾਡੇ ਸਾਹਮਣੇ ਲੱਗ ਗਈ ਸੀਗੀ ਲੈ ਕੇ ਫੜ ਕੇ ਤੇ ਵੋਕਰ, ਤੇ ਮੈਂ ਨਾ ਲੱਗਦੇ ਹੱਥ ਮੈਂ ਕਿਹਾ ਥੱਲੋਂ ਵੀ ਸਾਰੇ ਨਾ ਫਰਸ਼ ਦੇ ਨਾਲ, ਮਤਲਬ ਸਪੰਜੀ ਦੇ ਨਾਲ ਚੰਗੀ ਤਰ੍ਹਾਂ ਨਾ ਫਰਸ਼ ਕਲੀਨ ਕਰਦੀ ਹਾਂ। ਤੇ ਸਾਰਾ ਮੈਂ ਚੰਗੀ ਤਰ੍ਹਾਂ ਮਾਰ ਮਾਰ ਕੇ ਨਾ ਸਾਈਡਾਂ ਤੋਂ, ਜਿਵੇਂ ਮਾੜਾ ਮਾੜਾ ਮਿੱਟੀ ਮੁੱਟੀ ਜਿਹੀ ਜੰਮ ਜਾਂਦੀ ਉੱਪਰੋਂ, ਜਦੋਂ ਮੀਂਹ ਹਨੇਰੀ ਆਉਂਦੀ ਥੱਲੇ ਸਾਰਾ ਧੂੜਾ ਜਿਹਾ ਆ ਜਾਂਦਾ ਤੇ ਉਹ ਜੰਮ ਜਾਂਦਾ। ਮੈਂ ਲੱਗਦੇ ਹੱਥ ਮੈਂ ਕਿਹਾ ਹੁਣ ਲੱਗੀ ਤਾਂ ਹੈ ਮਾੜਾ, ਇਹਨੂੰ ਫੁੱਲ ਕਲੀਨ ਹੀ ਕਰਕੇ ਛੱਡੂੰਗੀ, ਐਵੇਂ ਨਹੀਂ ਛੱਡਦੀ। ਤੇ ਕੱਪੜੇ ਵੀ ਮੇਰੇ ਧੋਤੇ ਗਏ ਸੀ ਸਾਰੇ, ਤੇ ਉਹ ਸਾਈਡਾਂ ਵਾਲੇ ਸਾਰੇ ਜਿੱਥੇ ਸਾਬਣ ਵਗੈਰਾ ਰੱਖੀ ਦੀ, ਆਲ ਓਵਰ ਸਾਰੀ ਕਲੀਨਿੰਗ ਮੈਂ ਇੱਧਰ ਦੀ ਮੈਂ ਕਿਹਾ ਅੱਜ ਕਰਕੇ ਜਾਊਂਗੀ। ਮੰਮੀ ਤਾਂ ਕਹੀ ਜਾਂਦੀ ਸੀ ਕਿ ਨਾ ਕਿਉਂ ਮੱਥੇ ਮਾਰਦੀ ਫਿਰਦੀ ਆ, ਤੂੰ ਆਪਦਾ ਬਾਹਰ ਆ ਜਾ, ਤੂੰ ਨਹਾ ਧੋ ਕੇ ਤੇ ਆਪਦੀ ਰੋਟੀ ਪਾਣੀ ਛਕ ਲਾ, ਹੁਣ ਮੈਂ ਬਣਾਉਣੀ ਆ। ਤੇ ਮੈਂ ਕਿਹਾ ਨਾ, ਮੈਂ ਤਾਂ ਫੱਟੇ ਚੱਕੂੰਗੀ ਹੁਣ, ਮੈਂ ਨਹੀਂ ਟਿਕਦੀ ਗੀ, ਮੈਂ ਨਾ ਹੀ ਟਲਦੀ। ਮੈਂ ਕਿਹਾ ਮੇਰੀ ਆਦਤ ਹੀ ਆ ਇਹ, ਜੇ ਮੇਰਾ ਕੰਮ ਮੈਂ ਫੜ ਲਿਆ, ਮੇਰਾ ਹੁਣ ਤੁਹਾਨੂੰ ਪਤਾ ਘਰੇ ਵੀ ਮੈਂ ਹੀ ਕਰਦੀ, ਜੇ ਮੈਂ ਕਲੀਨਿੰਗ ਫੜ ਲਈ ਰੂਮ ਦੀ ਜਾਂ ਕਿਸੇ ਅਲਮੀਰਾ ਦੀ, ਫਿਰ ਮੈਂ ਓਨਾ ਚਿਰ ਸਾਹ ਨਹੀਂ ਲੈਣਾ ਜਿੰਨਾ ਚਿਰ ਉਹ ਫੁੱਲ ਕਲੀਨਿੰਗ ਹੋ ਨਹੀਂ ਜਾਂਦੀ। ਪਤਾ ਨਹੀਂ ਇਹ ਮੇਰਾ ਕੀ ਹੈਗਾ। ਤੇ ਲਓ ਜੀ, ਇੱਥੇ ਵੀ ਉਹੀ ਕੰਮ ਮੈਂ ਫੜ ਲਿਆ ਸੀਗਾ। ਜਪਜੋਤ ਨਹਾ ਧੋ ਕੇ ਰੈਡੀ ਸੀ, ਮੈਨੂੰ ਕੋਈ ਟੈਨਸ਼ਨ ਨਹੀਂ ਸੀ, ਹੈ ਨਾ। ਫਿਰ ਮੈਨੂੰ ਇਹ ਸੀ ਮੈਂ ਚਲੋ ਨਹਾਉਣਾ ਹੀ ਆ ਤੇ ਆਪਾਂ ਆਪਦਾ ਮੋਟਾ ਮੋਟਾ ਕੰਮ ਜਿਹੜਾ ਮੈਨੂੰ ਦੀਂਹਦਾ ਉਹ ਮੈਂ ਕਰਕੇ ਤੇ ਫੇਰ ਹੀ ਨਹਾਉਂਗੀ ਮੈਂ। ਤੇ ਲਓ ਜੀ, ਗਰਮੀ ਸੱਚੀ ਇੱਥੇ ਤਾਂ ਮੈਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਗਰਮੀ, ਨਾ ਹੀ ਜਪਜੋਤ ਨੂੰ ਹੋਇਆ। ਬਟ ਲਾਸਟਲੀ ਜਿਹੜੇ ਦਿਨ ਸੀ ਨਾ ਸੰਡੇ ਔਰ ਮੰਡੇ, ਮੰਡੇ ਨੂੰ ਤਾਂ ਆਪਾਂ ਵਾਪਸ ਹੀ ਆ ਗਏ ਸੀ। ਜਿਹੜਾ ਸੰਡੇ ਵਾਲਾ ਡੇ ਸੀ ਉਦਣ ਵੀ ਗਰਮੀ ਸੀ, ਆਪਾਂ ਕਿਤੇ ਨਹੀਂ ਗਏ ਸੰਡੇ ਵਾਲੇ ਡੇ ਵੀ। ਸ਼ੁਕਰ ਮਨਾਓ ਤੁਸੀਂ, ਆਪਾਂ ਮਾਰਕੀਟ ਵਗੈਰਾ ਜਿੰਨੇ ਵੀ ਤੁਹਾਨੂੰ ਵਲੌਗਸ ਦੇਖਣ ਨੂੰ ਮਿਲੇ ਆ ਨਾ ਪਹਿਲਾਂ ਤੇ ਜਿਹੜੇ ਹੁਣ ਵੀ ਪਿੱਛੇ ਮਿਲਣਗੇ, ਉਹ ਸਾਰੇ ਠੰਡਕ ਦੇ ਨੇ, ਮਤਲਬ ਕਿ ਰੇਨ ਵਗੈਰਾ ਹੋ ਕੇ ਹਟੀ ਸੀ ਜਾਂ ਮੌਸਮ ਠੰਡਾ ਸੀ ਤਾਂ ਆਪਾਂ ਚਲੇ ਜਾਂਦੇ ਸੀ ਬਾਜ਼ਾਰ। ਅਦਰਵਾਈਜ਼ ਵੈਸੇ ਗਰਮੀ ਗੁਰਮੀ 'ਚ ਤਾਂ ਮੈਂ ਨਾ ਨਿਕਲਾਂ ਅੱਜ ਨਾ ਨਿਕਲਾਂ ਕੱਲ੍ਹ, ਘਰੇ ਵੀ ਨਹੀਂ ਆਪਾਂ ਗਰਮੀ 'ਚ ਕਿਤੇ ਜਾਂਦੇ ਹੁੰਦੇ ਬਾਹਰ।
ਲਓ ਜੀ, ਟਾਈਮ ਹੋ ਗਿਆ ਏ 11:15, 11:30 ਵਜੇ ਦਾ। ਕੰਮ ਨਿਬੜ ਗਏ। ਮੰਮੀ ਰੋਟੀ ਪਾਣੀ ਵੀ ਖਾ ਲਿਆ ਆ। ਅੱਜ ਬਣਾਈ ਸੀ ਅਰਬੀ ਦੀ ਸਬਜ਼ੀ, ਥੋੜੀ ਜੀ ਰਸ ਪਾ ਕੇ, ਮਤਲਬ ਬੜੀ ਟੇਸਟੀ ਬਣੀ, ਬੜੀ ਜ਼ਿਆਦਾ ਟੇਸਟੀ ਬਣੀ ਉਹ। ਤੇ ਮੰਮੀ ਪਤਾ ਨਹੀਂ ਕੀ ਕੁਛ ਕਰੀ ਜਾਂਦੇ ਆ। ਤੇ ਦੀਦੀ ਗਈ ਆ, ਕੁੜੀ ਬਿਮਾਰ ਹੋ ਗਈ ਆ, ਬੁਖਾਰ ਚੜ੍ਹੇ ਪਏ, ਉਹਨੂੰ ਦਵਾਈ ਦਵਾਉਣ ਗਈ ਆ। ਜਪਜੋਤ ਆ ਪਿਆ। ਜਪਜੋਤ ਸਿੰਘ ਬਰਾੜ ਤਾਂ ਨਹਾ ਧੋ ਕੇ ਦਵਾਈ ਲੈ ਲਈ ਹੈ, ਹੁਣ ਸੌਊਗਾ। ਤੇ ਅੱਜ ਬਸ ਮੈਂ ਉਹ ਬਾਥਰੂਮ ਜਿਹਾ ਕਲੀਨ ਕਰਨ ਲੱਗ ਗਈ, ਉਧਰ ਲੱਗੀ ਰਹੀ। ਹੁਣ ਦੇਖਦੇ ਹਾਂ ਸ਼ਾਮ ਨੂੰ ਕਿਹੜੀ ਸਬਜ਼ੀ ਬਣਾਉਂਦੇ ਹਾਂ। ਸਬਜ਼ੀਆਂ ਸਾਰੀਆਂ ਲੈ ਲਈਆਂ, ਤੁਸੀਂ ਦੇਖੇ ਇਸ ਤਰ੍ਹਾਂ ਗਲੀ ਦੇ ਵਿੱਚ ਰੇਹੜੀਆਂ ਆਉਂਦੀਆਂ ਨੇ ਸ਼ਹਿਰਾਂ 'ਚ, ਤੁਹਾਨੂੰ ਪਤਾ ਹੀ ਆ। ਤੇ ਸਬਜ਼ੀਆਂ ਦੋ ਤਿੰਨ ਇਕੱਠੀਆਂ ਹੀ ਲੈ ਲਈਆਂ ਹੈਗੀਆਂ। ਦੇਖਦੇ ਹਾਂ ਸ਼ਾਮੀ ਕੀ ਬਣਾਉਂਦੇ ਆ।